ਅੰਮ੍ਰਿਤ ਕਿਉਂ ਨਹੀਂ ਛਕਦਾ ਜੀ? ਖਾਣ ਪੀਣ ਦਾ ਟਾਈਮ ਹੈ। ਕੀ ਖਾਣ ਪੀਣ ਦਾ ਟਾਈਮ? ਕਿਹੜੀ ਚੀਜ਼ ਹੈ ਜਿਹੜੀ ਅੰਮ੍ਰਿਤ ਛਕ ਕੇ ਫਿਰ ਖਾਣ ਪੀਣ ਦਾ ਟਾਈਮ ਬੰਦ ਹੋ ਜਾਂਦਾ ਹੈ? ਪਤਾ ਤਾਂ ਸਾਰਿਆਂ ਨੂੰ ਹੀ ਹੈ, ਬਸ ਉਸੇ ਕਰਕੇ ਗੁਰੂ ਤੋਂ ਬੇਮੁਖ ਹੋਇਆ ਫਿਰਦਾ। ਜਿਹੜੀ ਇਹਦੇ ਵਾਸਤੇ ਬਣੀ ਹੋਈ ਨਹੀਂ ਹੈ, ਇਨਸਾਨ ਦੀ ਖੁਰਾਕ ਨਹੀਂ ਉਹ। ਇਹਨੂੰ ਤਾਂ ਅੰਮ੍ਰਿਤ ਵਰਗੇ ਪਦਾਰਥ ਦਿੱਤੇ ਨੇ 36 ਪ੍ਰਕਾਰ ਦੇ। ਇੱਕ ਬੰਦੇ ਨੂੰ ਹੀ ਦਿੱਤੇ ਨੇ, ਬਾਕੀ ਨੂੰ ਕਿਸੇ ਨੂੰ ਇੱਕ ਖੁਰਾਕ ਦਿੱਤੀ ਹੈ, ਕਿਸੇ ਨੂੰ ਦੋ ਦਿੱਤੀ ਹੈ। ਆ ਡੰਗਰ ਪਸ਼ੂ ਦਾਣਾ ਤੇ ਪੱਠੇ ਬਸ। ਆ ਜਾਨਵਰ ਰੋੜ ਕੰਕਰ ਦਾਣੇ, ਸ਼ੇਰ ਬਘਿਆੜ ਚੀਤੇ ਇੱਕੋ ਹੀ ਕੱਚਾ ਮਾਸ, ਇੱਕ ਇੱਕ ਦੋ ਦੋ ਬਸ। ਬੰਦਾ ਹੀ ਹੈ ਜਿਹਨੂੰ ਅੰਮ੍ਰਿਤ ਵਰਗੇ 36 ਪ੍ਰਕਾਰ ਦੇ ਪਦਾਰਥ ਦਿੱਤੇ ਹੋਏ ਆ, ਪਰ ਉਹਨਾਂ ਨੂੰ ਛੱਡ ਕੇ ਕਹਿੰਦਾ ਖਾਣ ਵਾਲੇ ਨਹੀਂ। ਖਾਣ ਵਾਲੇ ਕੀ ਨੇ? ਇੱਕ ਸ਼ਰਾਬ ਤੇ ਮਾਸ ਤੋਂ ਬਿਨਾਂ ਦੁਨੀਆ 'ਚ ਖਾਣ ਵਾਲੀ ਕੋਈ ਚੀਜ਼ ਨਹੀਂ ਹੈ। ਤੇ ਬਹੁਤ ਸਾਰੇ ਤੁਹਾਡੇ ਚੋਂ ਵੀ ਬੈਠੇ ਨੇ ਜਿਨ੍ਹਾਂ ਨੇ ਅੰਮ੍ਰਿਤ ਭੰਗ ਇਸੇ ਗੱਲ ਕਰ ਤੋਂ ਕੀਤਾ ਹੋਇਆ। ਗੁਰੂ ਤੋਂ ਬੇਮੁਖ ਹੋ ਗਏ, ਜ਼ਬਾਨ ਦਾ ਸਵਾਦ ਨਹੀਂ ਛੱਡ ਸਕੇ ਉਹ।